ਤੇਤੇ ਔਗੁਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ। ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ, ਤੂੰ ਠਾਕੁਰ ਊਚ ਭਗਵਾਨਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੰਠ ਰਮਣੀय ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਣੀ। ਜੀਹ ਭਣਿਜੋ ਉਤਮ ਸਲੋਕ, ਉਦਰਣੰ ਨੈਣ ਨੰਦਨੀ। ਕੰਠ ਰਮਣੀय ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਣੀ। ਜੀਹ ਭਣਿਜੋ ਉਤਮ ਸਲੋਕ, ਉਦਰਣੰ ਨੈਣ ਨੰਦਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਦੇ ਸਾਗਰ, ਦਇਆ ਦੇ ਸੋਮੇ, ਪਤਿਤ ਪਾਵਨ ਭਗਤ ਵਛਲ, ਚਵਰ ਤਖਤ ਸਿੰਘਾਸਨ ਕੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਖਾਲਸਾ ਸਾਧ ਸੰਗਤ ਜੀਓ, ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਜੀ ਦੇ ਦਰਸ਼ਨ ਦੀਦਾਰੇ ਕਰਦਿਆਂ ਹੋਇਆਂ ਗੁਰਬਾਣੀ ਨੂੰ ਪੜ੍ਹ ਸੁਣ ਕੇ, ਹਰੀ ਜਸ ਨੂੰ ਗਾਇਨ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਜੋ ਨਿਤਾ ਪ੍ਰਤੀ ਗੁਰ ਸ਼ਬਦ ਵਿਚਾਰ ਹੁੰਦੀ ਹੈ, ਕਥਾ ਵਿਚਾਰਾਂ ਆਪ ਜੀ ਸਰਵਣ ਕਰਦੇ ਹੋ। ਪਾਵਨ ਬਾਣੀ ਸ਼ਲੋਕ ਸਹਸਕ੍ਰਿਤੀ ਜੋ ਕਥਾ ਆਪ ਜੀ ਸਰਵਣ ਕਰ ਰਹੇ ਹੋ, ਹਰੀ ਲਾਲ ਕ੍ਰਿਸ਼ਨ ਲਾਲ ਸਤਿਗੁਰਾਂ ਜੀ ਦੇ ਕੋਲ ਆਏ, ਬੇਨਤੀ ਕੀਤੀ, ਸਤਿਗੁਰੂ ਜੀ ਐਸਾ ਉਪਦੇਸ਼ ਦੇਵੋ ਜਿਸ ਦੇ ਨਾਲ ਜੋ ਜਨਮ ਜਨਮਾਂਤਰਾਂ ਦੇ ਪਾਪ ਅਸਾਂ ਨੇ ਕੀਤੇ ਹਨ, ਮੈਲ ਮਨ ਨੂੰ ਲੱਗੀ ਹੋਈ ਹੈ, ਸੋ ਉਹ ਮੈਲ ਉਤਰ ਜਾਵੇ। ਸਤਿਗੁਰਾਂ ਜੀ ਨੇ ਫਰਮਾਇਆ ਕਿ ਮੈਲ ਤੇ ਇੱਕ ਤਰੀਕੇ ਦੇ ਨਾਲ ਉਤਰ ਸਕਦੀ ਏ, ਹੋਰ ਕੋਈ ਤਰੀਕਾ ਨਹੀਂ। ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਇਹ ਕਰਨੀ ਕਿਵੇਂ ਹੈ? ਉਹ ਸਤਿਗੁਰਾਂ ਜੀ ਨੇ ਕੱਲ੍ਹ ਜੋ ਕਥਾ ਵਿਚਾਰ ਹੋਈ ਸੀ, ਜੋ ਆਪ ਜੀ ਨੇ ਸਰਵਣ ਕੀਤੀ ਹੈ, ਕਿ ਇਸ ਦੇ ਵਿੱਚ ਆਪਣਾ ਆਪ ਕਿਤੇ ਨਹੀਂ ਜਤਾਉਣਾ। ਨਚ ਵਿਦਿਆ ਨਿਧਾਨ ਨਿਗਮੰ ਨਚ ਗੁਣਗਿ ਨਾਮ ਕੀਰਤਨ ਹੈ। ਕਿ ਮੈਂ ਕੁਝ ਨਹੀਂ ਜਾਣਦਾ, ਨਾ ਮੇਰੇ ਕੋਈ ਵੇਦਾਂ ਦਾ ਗਿਸ ਖਜ਼ਾਨਾ ਏ, ਗਿਆਨ ਹੈ, ਨਾ ਕੋਈ ਗੁਣ ਹੈ, ਤੇ ਨਾ ਆਪ ਜੀ ਦਾ ਜਸ ਕਰਨ ਦੇ ਵਾਲੀ ਜੋ ਰਸਨਾ ਏ ਜਾਂ ਮੇਰੇ ਵਿੱਚ ਬਲ, ਉਹ ਕੋਈ ਨਹੀਂ ਹੈ। ਸਭ ਕੁਝ ਹੀ ਪਰਮੇਸ਼ਰ ਜੀ ਆਪ ਬਖਸ਼ਣ ਵਾਲੇ ਹੋ, ਪਰ ਲੱਭਦਾ ਇਹ ਉੱਤਮ ਭਾਗਾਂ ਦੇ ਨਾਲ ਹੈ। ਭਗਤੀ ਰੂਪ ਖਜ਼ਾਨਾ ਇਹ ਜਿਨ੍ਹਾਂ ਦੇ ਸ੍ਰੇਸ਼ਟ ਭਾਗ ਹੋਵਨ, ਜੋ ਗੁਰੂ ਦੇ ਪ੍ਰੇਮੀ ਹੋਵਨ, ਸੋ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਉਹਨਾਂ ਦੇ ਹਿੱਸੇ ਦੇ ਵਿੱਚ ਇਹ ਖਜ਼ਾਨਾ ਆਇਆ ਹੈ। ਹੁਣ ਇਹਨਾਂ ਨੇ ਪੁੱਛਿਆ, ਸਤਿਗੁਰੂ ਜੀ ਤੁਸੀਂ ਕਹਿ ਤੇ ਰਹੇ ਹੋ ਨਾਮ ਜਪਣਾ ਚਾਹੀਦਾ ਹੈ, ਚਲੋ ਜਪ ਲੈਂਦੇ ਹਾਂ, ਪਰ ਇੱਥੇ ਗੱਲ ਇਹ ਵੀ ਹੈ ਕਿ ਅਸਾਂ ਨੇ ਤੱਕਿਆ ਹੈ ਕਿ ਚਾਰ ਤਰ੍ਹਾਂ ਦੀਆਂ ਮਾਲਾ ਜ਼ਿਆਦਾਤਰ ਫਿਰ ਰਹੀਆਂ ਏ ਨਾਮ ਜਪਣ ਦੇ ਵਿੱਚ। ਇੱਕ ਉੱਨ ਦੀ ਮਾਲਾ ਹੈ, ਦੂਸਰੀ ਰੁਦਰਾਖ ਦੀ ਮਾਲਾ ਹੈ, ਤੀਸਰੀ ਲੋਹੇ ਦੀ ਮਾਲਾ ਹੈ, ਚੌਥੀ ਤੁਲਸੀ ਦੀ ਮਾਲਾ ਹੈ। ਇਹ ਮਾਲਾ ਫਿਰ ਰਹੀਆਂ ਹਨ ਆਦਿਕ, ਤੇ ਇਹਨਾਂ ਦੇ ਵਿੱਚੋਂ ਕਿਹੜੀ ਮਾਲਾ ਸਾਨੂੰ ਧਾਰਨ ਕਰਨੀ ਚਾਹੀਦੀ, ਕਿਹੜੀ ਮਾਲਾ ਫੜਨੀ ਚਾਹੀਦੀ? ਗੁਰੂ ਅਰਜਨ ਦੇਵ ਜੀ ਨੂੰ ਇਹਨਾਂ ਨੇ ਪੁੱਛਿਆ, ਸਤਿਗੁਰੂ ਜੀ ਅੱਗੋਂ ਕੀ ਜਵਾਬ ਦਿੰਦੇ? ਸੋ ਮਨਾਂ ਬਿਰਤੀਆਂ ਨੂੰ ਇਕਾਗਰ ਕਰੀਏ, ਸ਼ਬਦ ਵਿਚਾਰ ਨੂੰ ਸਰਵਣ ਕਰੀਏ ਜੀ। ਗੱਜ ਵੱਜ ਕੇ ਹਾਜ਼ਰੀ ਲਵਾਈ, ਆਖੋ ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਕੰਠ ਰਮਣੀय ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਣੀ।
ਗੁਰੂ ਅਰਜਨ ਦੇਵ ਜੀ ਆਖਦੇ ਕਿ ਜੇ ਮਾਲਾ ਧਾਰਨ ਕਰਨੀ ਹੈ ਨਾ, ਤੇ ਕਿਹੜੀ ਕਰਨੀ ਹੈ? ਕੰਠ ਗਲੇ ਨੂੰ ਕਿਹਾ ਜਾਂਦਾ ਹੈ। ਕੰਠ ਰਮਨੀय ਰਾਮ ਰਾਮ ਮਾਲਾ, ਰਮੇ ਹੋਏ ਪਰਮੇਸ਼ਰ ਦੇ ਨਾਮ ਨੂੰ ਲੈਣਾ ਕ ਗਲੇ ਦੇ ਨਾਲ ਇਹ ਮਾਲਾ ਧਾਰਨ ਕਰਨਾ ਹੈ। ਹਸਤ ਊਚ ਪ੍ਰੇਮ ਧਾਰਨੀ। ਹਸਤ ਤੋਂ ਊਚ ਤੋਂ ਆਪ ਜੀ ਸਮਝਦੇ ਹੋਵੋਗੇ ਕਿ ਖਾਲਸਾ ਜੀ ਉਹ ਗਊ ਦੇ ਮੁਖ ਵਰਗੀ ਹੁੰਦੀ ਹੈ, ਗੋਮੁਖੀ ਵੀ ਉਸ ਨੂੰ ਕਿਹਾ ਜਾਂਦਾ। ਉਹ ਦੋਵੇਂ ਬਾਹਾਂ ਉੱਤੇ ਰੱਖ ਕੇ ਨਾ ਤੇ ਉਹ ਮਾਲਾ ਫੇਰਦੇ ਹਨ, ਜੋ ਛਾਤੀ ਤੱਕ ਜਾਂਦੀ ਹੈ। ਆਪ ਜੀ ਨੇ ਕਿਤੇ ਦਰਸ਼ਨ ਕੀਤੇ ਹੋਣਗੇ। ਸਤਿਗੁਰੂ ਉਹਨਾਂ ਦੇ ਨਾ ਪਿੱਛੇ ਇਹ ਹੁੰਦਾ ਸੀ ਕਿ ਮਾਲਾ ਉਹ ਥੱਲੇ ਨਹੀਂ ਸੀ ਲੱਗਣ ਦਿੰਦੇ। ਮਾਲਾ ਥੱਲੇ ਲੱਗ ਜਾਵੇ ਤੇ ਉਹ ਅਪਸ਼ਗੁਨ, ਜਾਂ ਤੁਸੀਂ ਲਾ ਲਵੋ ਕਿ ਉਹ ਗੁਨਾਹ ਮੰਨਦੇ ਸਨ ਕਿ ਮਾਲਾ ਥੱਲੇ ਲੱਗਣ ਨਹੀਂ ਦੇਣੀ। ਤਾਂ ਕਰਕੇ ਉਹ ਹਸਤ ਊਚ ਹੱਥ ਨੂੰ ਉੱਚਿਆਂ ਰੱਖ ਕੇ ਤੇ ਮਾਲਾ ਫੇਰਦੇ ਸਨ ਛਾਤੀ ਤੱਕ, ਉਹ ਉਸ ਉਸ ਦੇ ਉੱਤੇ ਰੱਖ ਕੇ ਜੋ ਗਾਂ ਦੇ ਮੁਖ ਵਰਗੀ ਬਣੀ ਹੁੰਦੀ ਹੈ। ਹੁਣ ਇੱਥੇ ਖਾਲਸਾ ਜੀ ਸਤਿਗੁਰਾਂ ਜੀ ਨੇ ਕਿਹਾ, ਕਿ ਗਲੇ ਦੇ ਨਾਲ ਉਸ ਪਰਮੇਸ਼ਰ ਦੇ ਨਾਮ ਨੂੰ ਜਪਣਾ, ਇਹੀ ਮਾਲਾ ਧਾਰਨ ਕਰਨਾ ਹੈ, ਤੇ ਉਸ ਦੇ ਪ੍ਰੇਮ ਨੂੰ ਧਾਰਨ ਕਰਨਾ, ਇਹੀ ਉਸ ਗੋਮੁਖੀ ਦੇ ਉੱਤੇ ਰੱਖ ਕੇ ਤੇ ਮਾਲਾ ਜਪਣੀ ਹੈ।
ਜੀਹ ਭਣਿਜੋ ਉਤਮ ਸਲੋਕ ਉਦਰਣ ਨੈਣ ਨੰਦਨੀ।
ਆਪਣੇ ਜੀਭਾ ਦੇ ਨਾਲ ਜਿਸ ਵੇਲੇ ਉਸ ਪਰਮੇਸ਼ਰ ਦਾ ਨਾਮ ਜਪੋਗੇ, ਉਸ ਵੇਲੇ ਜੋ ਉਦਰਨ ਨੈਣ ਨੰਦ, ਜੋ ਅੱਖਾਂ ਨੂੰ ਆਨੰਦ ਦੇਣ ਵਾਲੀ ਮਾਇਆ ਹੈ ਨਾ, ਇਹ ਤੋਂ ਉਧਰ ਜਾਵੋਗੇ, ਬਚ ਜਾਵੋਗੇ, ਉਧਾਰ ਹੋ ਜਾਵੇਗਾ। ਜਿਸ ਵੇਲੇ ਰਸਨਾ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਜਪੋਗੇ। ਅੱਖਾਂ ਨੂੰ ਆਨੰਦ ਦੇਣ ਵਾਲਾ ਕੌਣ ਹੈ? ਕਿਹੜੀ ਮਾਇਆ ਹੈ? ਸੰਸਾਰ, ਜੋ ਅੱਜ ਤੱਕ ਅਸੀਂ ਵੇਖਦੇ ਆਏ, ਪਰ ਅੱਖਾਂ ਰੱਜੀਆਂ ਕੋਈ ਨਹੀਂ। ਕਿਤੇ ਰੱਜੀਆਂ ਅੱਖਾਂ? ਰੋਜ਼ ਸੁਬਾਹ ਉੱਠਦੇ ਹਾਂ, ਫਿਰ ਉਹ ਕੁਝ ਵੇਖਦੇ ਹਾਂ, ਫਿਰ ਸਾਰਾ ਕੁਝ ਉਹੀ ਸਾਡੀਆਂ ਅੱਖਾਂ ਦੇ ਵਿੱਚੋਂ ਦੀ ਲੰਘਦਾ ਏ, ਫਿਰ ਅਸੀਂ ਸੌਂ ਜਾਂਦੇ ਹਾਂ, ਫਿਰ ਉੱਠਦੇ ਹਾਂ, ਫਿਰ ਉਹੀ ਕੁਝ, ਫਿਰ ਉੱਠਦੇ ਹਾਂ, ਫਿਰ ਉਹੀ ਕੁਝ, ਇਹੀ ਹੁੰਦਾ ਹੈ ਨਾ। ਪਰ ਇਹ ਰੱਜਦੀਆਂ ਨਹੀਂ ਕਿਤੇ। ਇਹ ਆਖਦੀਆਂ ਕਿ ਉਹ ਕੁਝ ਵੇਖ ਲਈਏ, ਹੋਰ ਕੁਝ ਵੇਖ ਲਈਏ, ਆਹ ਵੇਖ ਲਈਏ, ਤੇ ਹੋਰ ਵੇਖਣਾ ਚਾਹੁੰਦੀਆਂ ਇਹ ਅੱਗੇ ਅੱਗੇ ਕਿ ਕੀ ਹੈ। ਅੱਖਾਂ ਨੂੰ ਜੋ ਆਨੰਦ ਦੇਣ ਵਾਲੀ ਮਾਇਆ ਹੈ, ਸਤਿਗੁਰੂ ਜੀ ਆਖਦੇ ਬਚੋਗੇ ਇਸ ਦੇ ਕੋਲੋਂ ਉਦੋਂ ਜਦੋਂ ਨਾਮ ਜਪੋਗੇ। ਇਵੇਂ ਨਹੀਂ ਜਪ ਸਕੋ, ਇਵੇਂ ਨਹੀਂ ਬਚ ਸਕੋਗੇ। ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਬੜੇ ਰੰਗ ਤਮਾਸ਼ੇ ਵੇਖ ਕੇ ਰੱਜਦੀਆਂ ਹੀ ਨਹੀਂ, ਬੜਾ ਕੁਝ ਵੇਖਣਾ ਚਾਹੁੰਦਾ ਏ ਅੱਗੇ ਵੀ। ਸਤਿਗੁਰੂ ਜੀ ਆਖਦੇ ਗਲੇ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਲੈਣਾ ਮਾਲਾ ਹੈ, ਉਸ ਦੇ ਪ੍ਰੇਮ ਨੂੰ ਧਾਰਨ ਕਰਨਾ ਇਹ ਹਸਤ ਊਚ ਉਹ ਗੋਮੁਖੀ ਹੈ। ਅੱਗੇ ਸਤਿਗੁਰੂ ਜੀ ਆਖਦੇ ਜੀਭਾ ਦੇ ਨਾਲ ਉਸ ਪਰਮੇਸ਼ਰ ਦੇ ਉੱਤਮ ਸ਼ਲੋਕ ਨੂੰ ਲੈਣਾ, ਨਾਮ ਨੂੰ ਲੈਣਾ, ਜਸ ਕਰਨਾ ਉਸ ਪਰਮੇਸ਼ਰ ਦਾ। ਜਦੋਂ ਇਸ ਤਰ੍ਹਾਂ ਕਰਾਂਗੇ, ਉਦਰਨ ਨੈਣ ਨੰਦਨੀ, ਜੋ ਅੱਖਾਂ ਨੂੰ ਆਨੰਦ ਦੇਣ ਵਾਲੀ ਮਾਇਆ ਹੈ, ਉਸ ਤੋਂ ਸਾਡਾ ਉਧਾਰ ਹੋ ਜਾਵੇਗਾ।
ਗੁਰ ਮੰਤਰ ਹੀਣਸਿ ਜੋ ਪ੍ਰਾਣੀ ਤ੍ਰਿਗੰਤ ਜਨਮ ਪ੍ਰਸਟਨ ਹੈ।
ਹੁਣ ਇੱਥੇ ਨਾਮ ਦੀ ਵਡਿਆਈ ਦੱਸੀ, ਤੇ ਜਿਹੜੇ ਨਾਮ ਤੋਂ ਹੀਣੇ ਹਨ ਉਹਨਾਂ ਦੇ ਸੁਭਾਵਾਂ ਨੂੰ ਇੱਥੇ ਬਿਆਨ ਕੀਤਾ ਗਿਆ ਹੈ ਕਿ ਉਹ ਸੁਭਾਅ ਤੇ ਉਹ ਕਿੰਨਾਂ ਨਾਲੋਂ ਭੈੜੇ ਜਿਹੜੇ ਨਾਮ ਨਹੀਂ ਜਪਦੇ। ਬੜੀ ਵਾਰ ਕਿਹਾ ਜਾਂਦਾ ਹੈ ਨਾ ਇੱਥੇ ਨਿਤ ਨੇਮ ਕਰਿਆ ਕਰੋ, ਕਰਨਾ ਚਾਹੀਦਾ ਹੈ, ਸਾਡਾ ਫਰਜ਼ ਹੈ, ਸਾਨੂੰ ਸਵਾਸ ਉਹ ਪਰਮੇਸ਼ਰ ਦੇ ਰਿਹਾ ਹੈ, ਅਸੀਂ ਕਿਸੇ ਦਾ ਅਹਿਸਾਨ ਨਹੀਂ ਕਿਸੇ 'ਤੇ ਕਰਨਾ, ਨਾਮ ਜਪਣਾ ਚਾਹੀਦਾ। ਕਿਸੇ ਦਾ ਉਧਾਰ ਲਿਆ ਹੋਵੇ ਨਾ, ਅਗਲਾ ਗਲ ਦੇ ਵਿੱਚ ਗੂਠ ਦੇ ਦੇ ਕੇ ਨਾ ਸਾਰੀ ਮਾਇਆ ਲੈ ਲੈਂਦਾ, ਲੈਂਦਾ ਇਹ ਕਿ ਨਹੀਂ ਲੈਂਦਾ? ਅਸੀਂ ਜੀਵਨ ਉਧਾਰ ਲਿਆ, ਸਵਾਸ ਅਸੀਂ ਪਰਮੇਸ਼ਰ ਦੇ ਉਧਾਰ ਦਿੱਤੇ ਹੋਏ ਲੈ ਰਹੇ, ਕਿਤੇ ਨਾਮ ਜਪਿਆ?
ਕਿਤੇ ਲਾਇਆ ਚੌਂਕੜਾ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਆਖਦਾ ਇੱਥੇ ਲੂਣ ਹਰਾਮੀ ਹੋ ਗਿਆ। ਦਿੱਤੇ ਹੋਏ ਪਰਮੇਸ਼ਰ ਦੇ ਸਵਾਸਾਂ ਨੂੰ ਲੈ ਰਿਹਾ ਏ, ਪਰ ਨਾਮ ਜਪਣਾ ਜ਼ਰੂਰੀ ਨਹੀਂ ਸਮਝਿਆ, ਪਿੱਠ ਵਿਖਾ ਦਿੱਤੀ ਪਰਮੇਸ਼ਰ ਨੂੰ। ਪਰ ਜਿਸ ਵੇਲੇ ਇਸ ਨੂੰ ਸਮਝ ਪੈਂਦੀ ਏ, ਸਰੀਰ ਜਦੋਂ ਇਸ ਦਾ ਇੱਕ ਅੱਧਾ ਅੰਗ ਖਲੋ ਜਾਂਦਾ, ਫਿਰ ਉਦੋਂ ਪਤਾ ਲੱਗਦਾ ਨਹੀਂ ਪਰਮੇਸ਼ਰ ਹੈ, ਇਹਦਾ ਨਾਮ ਲੈਣਾ ਜ਼ਰੂਰੀ ਹੈ, ਕਿਉਂਕਿ ਚੰਗੇ ਭਲੇ ਦੇ ਵਿੱਚ ਤੇ ਕਿਤੇ ਚੇਤਾ ਆਉਂਦਾ ਹੀ ਨਹੀਂ। ਜੇ ਚੰਗੇ ਭਲੇ ਦੇ ਵਿੱਚ ਚੇਤਾ ਆ ਜਾਵੇ ਫਿਰ ਦੁੱਖ ਕਿਉਂ ਆਵੇ? ਤੇ ਜੇ ਦੁੱਖ ਆ ਜਾਵੇ ਤੇ ਉਸ ਦੇ ਵਿੱਚ ਸਾਨੂੰ ਜਿਉਣ ਦੀ ਸਮਰੱਥਾ ਤੇ ਤਾਕਤ ਉਹ ਪਰਮੇਸ਼ਰ ਦੇ ਨਾਮ ਨੇ ਦੇਣੀ। ਇਹ ਨਹੀਂ ਹੈ ਕਿ ਸੰਤ ਪਿਆਰਿਆਂ, ਗੁਰਮੁਖ ਪਿਆਰਿਆਂ ਨੂੰ ਕਿਤੇ ਦੁੱਖ ਨਹੀਂ ਆਉਂਦੇ, ਸਾਧੂ ਮਹਾਤਮਾ ਨੂੰ ਆਉਂਦੇ ਹਨ, ਪਰ ਉਹ ਸਾਡੇ ਵਾਂਗ ਹਾਏ ਹਾਏ ਨਹੀਂ ਕਰਦੇ। ਉਹ ਦੁੱਖ ਦੇ ਵਿੱਚ ਵੀ ਇੱਕ ਸਮਾਨ ਤੇ ਸੁੱਖ ਦੇ ਵਿੱਚ ਵੀ ਇੱਕ ਸਮਾਨ ਰਹਿੰਦੇ, ਉਹਨਾਂ 'ਤੇ ਕੋਈ ਵੀ ਪ੍ਰਭਾਵ ਨਹੀਂ ਹੁੰਦਾ। ਪਰਮੇਸ਼ਰ ਦੇ ਨਾਮ ਦੀ ਇਤਨੀ ਜ਼ਿਆਦਾ ਵੱਡੀ ਬਰਕਤ ਤੇ ਤਾਕਤ ਹੈ। ਸਤਿਗੁਰੂ ਜੀ ਆਖਦੇ ਗੁਰ ਮੰਤਰ, ਜਿਹੜਾ ਗੁਰੂ ਦੇ ਮੰਤਰ ਤੋਂ ਹੀ ਨਸਿਆ ਜੋ ਪ੍ਰਾਣੀ ਪ੍ਰਾਣਾ ਧਾਰੀ ਜੀਵ ਜੋ ਹੀਣਾ ਹੈ, ਜੋ ਨਾਮ ਨਹੀਂ ਜਪਦਾ, ਨਿਤਨੇਮ ਨਹੀਂ ਕਰਦਾ, ਬਾਣੀ ਨਹੀਂ ਪੜ੍ਹਦਾ, ਤ੍ਰਿਗੰਤ ਜਨਮ ਭ੍ਰਸ਼ਟ ਹੈ। ਹੁਣ ਤ੍ਰਿਗੰਤ ਕਿਹਾ ਸਤਿਗੁਰਾਂ ਜੀ ਨੇ ਕਿਹਾ ਕਿ ਜਿਹੜਾ ਮਨੁੱਖ ਬਾਣੀ ਨਹੀਂ ਪੜ੍ਹਦਾ, ਨੇਮ ਨਹੀਂ ਨਿਭਾਉਂਦਾ, ਨਾਮ ਨਹੀਂ ਜਪਦਾ, ਉਹਦਾ ਜਿਉਣਾ ਵੀ ਭ੍ਰਸ਼ਟਾਚਾਰ ਹੈ ਤੇ ਸੌ ਲਾਹਨਤਾਂ ਹਨ ਮੇਰੇ ਵੱਲੋਂ ਉਸ ਨੂੰ। ਕੀ ਕਹੋਗੇ ਹੁਣ? ਗੁਰੂ ਅਰਜਨ ਦੇਵ ਜੀ ਆਖਦੇ ਸੌ ਲਾਹਨਤਾਂ ਮੇਰੇ ਵੱਲੋਂ ਉਸ ਮਨੁੱਖ ਨੂੰ ਜਿਹੜਾ ਨਿਤਨੇਮ ਨਹੀਂ ਕਰਦਾ। ਤ੍ਰਿਗੰਤ ਕਿਸ ਨੂੰ ਕਿਹਾ ਗਿਆ? ਇਹ ਆਪ ਜੀ ਮੇਰੇ ਤੇ ਨਾ ਰਿਓ, ਮਹਾਨ ਕੋਸ਼ ਫੋਨਾਂ ਦੇ ਵਿੱਚ ਵੀ ਭਰਿਆ ਜਾਂਦਾ, ਮੋਬਾਈਲਾਂ ਦੇ ਵਿੱਚ ਮਹਾਨ ਕੋਸ਼ ਭਰ ਕੇ ਨਾ ਭਾਈ ਕਾਹਨ ਸਿੰਘ ਨਾਭਾ ਦਾ, ਉਹਦੇ ਵਿੱਚ ਭਰਿਓ ਤ੍ਰਿਗੰਤ। ਤ੍ਰਿਗੰਤ ਦਾ ਅਰਥ ਕੀ ਹੈ ਤੇ ਤੁਹਾਨੂੰ ਆਪ ਪਤਾ ਲੱਗ ਜਾਣਾ। ਤ੍ਰਿਗੰਤ ਭਲਾ ਕਿਹਨੂੰ ਕਿਹਾ ਗਿਆ? ਸੌ ਵਾਰ ਕਿਸੇ ਨੂੰ ਫਿੱਟੇ ਮੂੰਹ ਕਹਿ ਦਈਏ ਇੱਕ ਲਾਹਨਤ ਬਣਦੀ, ਤੇ ਜੇ ਸੌ ਲਾਹਨਤਾਂ ਕਿਸੇ ਨੂੰ ਪਾਈਏ ਇੱਕ ਧ੍ਰਿਗ ਬਣਦਾ। ਤੇ ਇੱਕ ਤ੍ਰਿਗੰਤ, ਧ੍ਰਿਗ ਦਾ ਵੀ ਅੰਤ ਸਤਿਗੁਰੂ ਜੀ ਆਖਦੇ ਲਾਹਨਤਾਂ ਤੋਂ ਅੱਗੇ ਤੇਰਾ ਹੈ ਹੀ ਕੁਝ ਨਹੀਂ, ਅਸੀਂ ਤੈਨੂੰ ਪਾਈਏ ਕੀ? ਜਦੋਂ ਨਿਤਨੇਮ ਹੀ ਨਹੀਂ ਤੇਰਾ ਹੈ, ਤੂੰ ਨਿਤਨੇਮ ਹੀ ਨਹੀਂ ਕਰਦਾ, ਗੁਰਬਾਣੀ ਨਹੀਂ ਪੜ੍ਹਦਾ, ਤੈਨੂੰ ਲਾਹਨਤਾਂ ਸੌ ਮੇਰੇ ਵੱਲੋਂ। ਤੂੰ ਜੀਵਨ ਨੇ ਕੀਤੀ ਹੋਈ ਕਮਾਈ ਨੂੰ ਸਮਝਿਆ ਨਹੀਂ, ਪਰਮੇਸ਼ਰ ਦੇ ਵੱਲੋਂ ਦਿੱਤੇ ਹੋਏ ਸਵਾਸਾਂ ਨੂੰ ਸਮਝਿਆ ਨਹੀਂ। ਸਤਿਗੁਰੂ ਜੀ ਆਖਦੇ ਗੁਰਮੰਤਰ ਹੀ ਨਸਿਆ ਜੋ ਪ੍ਰਾਣੀ। ਇਹ ਨਹੀਂ ਕਿ ਗੁੱਸੇ ਦੇ ਨਾਲ ਸਤਿਗੁਰੂ ਜੀ ਕਹਿ ਰਹੇ, ਗੁੱਸਾ ਵੀ ਸਮਝ ਸਕਦੇ ਹੋ।
ਸਭ ਕੁਝ ਕਹਿ ਸਕਦੇ ਹੋ, ਕਿਉਂਕਿ ਜਿੱਥੇ ਸਤਿਗੁਰਾਂ ਜੀ ਨੇ ਪ੍ਰੇਮ ਦੇ ਨਾਲ ਸਮਝਾਇਆ ਹੈ ਨਾ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਇੱਥੇ ਪਿਆਰਾ ਕਿਹਾ ਹੈ।
ਪਿਆਰ
ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਕੀ ਕਰੋ? ਗਾਵਹੁ ਸੱਚੀ ਬਾਣੀ। ਹੁਣ ਇੱਥੇ ਸਤਿਗੁਰਾਂ ਜੀ ਨੇ ਪਿਆਰਾ ਕਹਿ ਕੇ ਸਮਝਾਇਆ ਹੈ, ਤੇ ਜਿੱਥੇ ਪਿਆਰਾ ਕਿਤੇ ਪੁੱਤਰ ਨੂੰ ਕਹਿਣਾ ਹੋਵੇ ਤੇ ਉਸ ਨੂੰ ਲਾਡ ਦੇ ਵਿੱਚ ਵੀ ਸਮਝਾਇਆ ਜਾਂਦਾ ਹੈ। ਤੇ ਜਦੋਂ ਕੋਈ ਪੁੱਤਰ ਸਮਝੇ ਹੀ ਨਾ, ਔਲਾਦ ਕਿਤੇ ਵਾਸਤੇ ਖਰਾਬ ਵੀ ਹੋ ਜਾਂਦੀ। ਇਹ ਔਲਾਦ ਦੇ ਬੜੇ, ਇਹ ਔਲਾਦਾਂ ਕਿਤੇ ਸਾਰੀਆਂ ਚੰਗੀਆਂ ਤੇ ਨਹੀਂ ਨਿਕਲ ਆਉਂਦੀਆਂ। ਜੇ ਕਿਸੇ ਮਾਂ ਪਿਓ ਦਾ ਘਰ ਦੇ ਵਿੱਚ ਕੋਈ ਦੋ ਪੁੱਤਰ ਏ ਤੇ ਇੱਕ ਚੰਗਾ ਨਿਕਲ ਆਉਂਦਾ ਤੇ ਇੱਕ ਨੂੰ ਤੇ ਆਖਦੇ ਤੂੰ ਜੰਮਦਾ ਹੀ ਮਰ ਜਾਂਦਾ, ਕਹਿ ਦਿੰਦੇ ਨਾ ਕਈ ਵਾਰ। ਹੁਣ ਇਹ ਕਈਆਂ ਔਲਾਦਾਂ ਸਾਰੀਆਂ ਐਵੇਂ ਤੇ ਨਹੀਂ ਹੋ ਜਾਂਦੀਆਂ, ਸਾਰੀਆਂ ਔਲਾਦਾਂ ਕਿਤੇ ਨਿਤਨੇਮ ਕਰਦੀਆਂ ਏ ਨਹੀਂ ਨਾ। ਹੁਣ ਉਹ ਵਿੱਚ ਕਈ ਔਲਾਦਾਂ ਮਾੜੀਆਂ ਵੀ, ਉਹਨਾਂ ਔਲਾਦਾਂ ਨੂੰ ਸਤਿਗੁਰੂ ਜੀ ਸਮਝਾਉਂਦੇ ਆ, ਤੇ ਜਿਹੜੀਆਂ ਚੰਗੀਆਂ ਉਹਨਾਂ ਨੂੰ ਆਖਦੇ ਆਵਹੁ ਸਤਿਗੁਰੂ ਕੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਉਹਨਾਂ ਨੂੰ ਪਿਆਰਾ ਕਿਹਾ ਗਿਆ ਏ। ਗਾਵਹੁ ਸੱਚੀ ਬਾਣੀ, ਪੁੱਤਰੋ ਗਾਵੋ ਬਾਣੀ, ਪਿਆਰਿਓ ਇੱਥੇ ਬੈਠ ਕੇ ਗਾਣਾ ਕਰੋ। ਹੁਣ ਉੱਥੇ ਪਿਆਰਾ, ਤੇ ਜਿਹੜੀਆਂ ਮਾੜੀਆਂ ਤ੍ਰਿਗੰਤ ਜਨਮ ਪ੍ਰਸ਼ਟਨ ਹੈ। ਸਤਿਗੁਰੂ ਜੀ ਆਖਦੇ ਸੌ ਲਾਹਨਤਾਂ ਤੈਨੂੰ ਇਹੋ ਜਿਹੇ ਨੂੰ ਜਿਹੜਾ ਨਾਮ ਨਹੀਂ ਜਪਦਾ, ਪਰਮੇਸ਼ਰ ਦਾ ਨਾਮ ਨਹੀਂ ਲੈਂਦਾ। ਤੂੰ ਤੂੰ ਇੱਥੇ ਕਰਨ ਵਾਸਤੇ ਕੀ ਆਇਆ ਹੈ? ਤੈਨੂੰ ਦੇਹੀ ਕਿਉਂ ਮਿਲੀ ਏ? ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਇਹ ਦੀ ਵਾਰੀ ਏ।
ਇਹ ਤੇਰੀ
ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਭਜ ਕੇਵਲ ਨਾਮ।
ਹਰ ਪਾਸੇ ਨਾਮ ਦੀ ਗੱਲ ਆ ਰਹੀ ਏ। ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਹੁਣ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਲਿਆ ਹੀ ਨਹੀਂ, ਸੰਸਾਰ 'ਚ ਲੈਣ ਕੀ ਵਾਸਤੇ ਆਇਆ ਏ? ਇਹ ਖਾਣਾ ਪੀਣਾ ਹੱਸਣਾ ਸੌਣਾ ਇਹ ਤੇ ਚੇਤਾ ਏ, ਇਹੀ ਕੁਝ ਥੋੜ੍ਹਾ ਕਰਨ ਵਾਸਤੇ ਇੱਥੇ ਆਇਆ ਏ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲਾਹਾ ਸਮਝ ਤੂੰ ਲੈਣਾ ਕੀ ਹੈ? ਲਾਹਾ ਕਿਤੇ ਧਨ ਦਾ ਥੋੜ੍ਹਾ ਤੂੰ ਖੱਟ ਲੈਣਾ, ਇਹ ਕਿਹੜਾ ਤੇਰੇ ਨਾਲ ਜਾਣਾ? ਗੱਡੀਆਂ ਕਾਰਾਂ ਕਿਤੇ ਗਈਆਂ, ਇੱਥੇ ਗੱਡੀ ਬਣਾ ਲਈ ਹੋਵੇ ਤੇ ਕਿਤੇ ਗੱਡੀ ਤੇ ਚੜ੍ਹ ਕੇ ਇਹ ਗਏ ਪਰਲੋਕ ਦੇ ਵਿੱਚ। ਕੁਝ ਨਹੀਂ ਸਾਡੇ ਨਾਲ ਜਾਣਾ, ਸਭ ਕੁਝ ਹੀ ਇੱਥੇ ਰਹਿ ਜਾਣਾ। ਸਤਿਗੁਰੂ ਜੀ ਆਖਦੇ ਜੋ ਤੇਰੇ ਨਾਲ ਨਿਭਣਾ ਹੈ ਉਹ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ। ਹੁਣ ਸਮਝ ਲਵੇਂਗਾ ਸੌਖਾ ਏ, ਚੰਗਾ ਰਹਿ ਜਾਵੇਂਗਾ। ਜੇ ਨਹੀਂ ਸਮਝੇਗਾ ਬਾਅਦ ਦੇ ਵਿੱਚ ਪਛਤਾਵਾ ਤੇਰੇ ਕੋਲ ਰਹਿ ਜਾਣਾ, ਫਿਰ ਕੀਤਾ ਹੋਇਆ ਪਛਤਾਵਾ ਕਿਤੇ ਕੰਮ ਨਹੀਂ ਆਉਣਾ। ਚੁਰਾਸੀ ਲੱਖ ਜੂਨਾਂ ਦੇ ਵਿੱਚ ਗੇੜ ਕੱਟਣਾ ਪੈਣਾ, ਉਹ ਪਛਤਾਵਾ ਤੈਨੂੰ ਦਵਾਵੇਗਾ ਉਹ ਗੇੜ। ਕਿਉਂ? ਤਨ ਇੱਥੇ ਸਤਿਗੁਰੂ ਜੀ ਆਖਦੇ ਨੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ।
ਪਛ
ਕੀ ਫਾਇਦਾ ਹੈ ਐਸੇ ਕੰਮ ਕਰਨ ਦਾ? ਪਛਤਾਵਾ ਕਹਿ ਦੇਣਾ ਸੌਖਾ, ਜਦੋਂ ਭੁਗਤਦੀ ਪਤਾ ਉਦੋਂ ਲੱਗਦਾ।
ਖਾਲਸਾ ਜੀ, ਸਤਿਗੁਰੂ ਜੀ ਆਖਦੇ, ਗੁਰ ਮੰਤਰ ਹੀ ਨਸਿ ਜੋ ਪ੍ਰਾਣੀ, ਪ੍ਰਾਣਾਧਾਰੀ ਜੀਵ ਸਿੱਖਾ ਜੋ ਗੁਰੂ ਮੰਤਰ ਤੋਂ ਹੀਣਾ ਹੈ, ਜੋ ਨਿਤ ਨੇਮ ਸਿੱਖ ਨਹੀਂ ਕਰਦਾ, ਬਾਣੀ ਨਹੀਂ ਪੜ੍ਹਦਾ, ਤ੍ਰਿਗੰਤ ਜਨਮ ਭ੍ਰਸ਼ਟਨ ਹੈ, ਉਹਦਾ ਜਿਉਣਾ ਵੀ ਧ੍ਰਿਗਾਕਾਰ ਲਾਹਨਤ ਯੋਗ ਹੈ। ਜਿੱਥੇ ਉਹ ਵਸਦਾ ਹੈ ਉਹ ਵੀ ਉਹ ਜਗ੍ਹਾ ਤੇ ਕੋਈ ਵਾਸਾ ਕਰਨ ਯੋਗ ਰਹਿ ਹੀ ਨਹੀਂ ਗੱਲ ਜਾਂਦੀ। ਆਪ ਜੀ ਪੜ੍ਹਦੇ ਹੋ ਨਾ ਰਹਿਰਾਸ ਦੇ ਵਿੱਚ, ਧ੍ਰਿਗ ਜੀਵੇ ਧ੍ਰਿਗ ਜੀਵਾਸ, ਉਹਦਾ ਜਿਉਣਾ ਵੀ ਧ੍ਰਿਗਾਕਾਰ ਹੈ, ਲਾਹਨਤ ਹੈ, ਤੇ ਉਹ ਜਿੱਥੇ ਰਹਿੰਦਾ ਤੇ ਉਹ ਵੀ ਇੱਕ ਥਾਂ ਨੂੰ ਵੀ ਲਾਹਨਤ ਬਣਦੀ, ਉਹ ਥਾਂ ਵੀ ਭ੍ਰਸ਼ਟ ਹੋ ਜਾਂਦੀ, ਥਾਂ ਵੀ ਬੈਠਣ ਯੋਗ ਨਹੀਂ ਰਹਿੰਦੀ। ਇੱਥੇ ਸਤਿਗੁਰਾਂ ਜੀ ਨੇ ਕਿਹਾ ਕਿ ਇੰਨਾ ਮਾੜਾ ਉਸ ਮਨੁੱਖ ਨੂੰ ਗਿਣਿਆ ਗਿਆ ਜਿਹੜਾ ਨਾਮ ਨਹੀਂ ਜਪਦਾ। ਸੰਸਾਰ ਦੇ ਵਿੱਚ ਕਿਰਤ ਕਰਨੀ ਸਾਡੀ ਇੱਕ ਲੋੜ ਹੈ, ਧਨ ਕਮਾਉਣਾ ਸਾਡੀਆਂ ਜ਼ਰੂਰਤਾਂ ਹਨ, ਪਰਮੇਸ਼ਰ ਦਾ ਨਾਮ ਲੈਣਾ ਇਹ ਸਾਡਾ ਅਸਲੀ ਲਾਹਾ ਹੈ ਜੋ ਅਸੀਂ ਲੈਣ ਵਾਸਤੇ ਇੱਥੇ ਆਏ ਹਾਂ। ਹੁਣ ਖਾਲਸਾ ਜੀ, ਵਿਦੇਸ਼ਾਂ ਦੇ ਵਿੱਚ ਅਸੀਂ ਜਾਂਦੇ ਹਾਂ, ਇਕੱਲੀ ਕਮਾਈ ਤੇ ਨਹੀਂ ਸਾਡੇ ਪੱਲੇ ਪੈਂਦੀ, ਉਹਦੇ ਵਿੱਚ ਸਾਨੂੰ ਕਮਰੇ ਦਾ ਵੀ ਕਿਰਾਇਆ ਦੇਣਾ ਪੈਂਦਾ ਏ, ਪਾਣੀ ਤੱਕ ਵੀ ਸਾਨੂੰ ਕਿਰਾਇਆ ਦੇਣਾ ਪੈਂਦਾ, ਬਿਜਲੀ ਦਾ ਕਿਰਾਇਆ ਦੇਣਾ ਪੈਂਦਾ, ਰੂਮ ਦਾ ਵੱਖਰਾ, ਅੱਗੇ ਜੋ ਵਸਤੂਆਂ ਲਿਆਉਣੀਆਂ, ਖਾਣਾ ਪਾਣੀ ਕਿੱਥੋਂ ਖਾਣਾ, ਉਹ ਸਾਰਾ ਕਿਰਾਇਆ ਹੀ ਏ ਦੇਣਾ ਪੈਂਦਾ ਏ। ਅਤੇ ਉਹਦੇ ਵਿੱਚੋਂ ਕੁਝ ਲਾਹਾ ਪ੍ਰਾਪਤ ਹੁੰਦਾ ਏ ਧਨ ਦਾ, ਅਤੇ ਕੁਝ ਆਪਦੇ ਕੋਲ ਮਨੁੱਖ ਰੱਖ ਲੈਂਦਾ ਅਤੇ ਕੁਝ ਇੱਥੇ ਘੱਲ ਦਿੰਦਾ ਏ। ਇਸੇ ਤਰ੍ਹਾਂ ਹੀ ਸੰਸਾਰ ਦੇ ਵਿੱਚ ਮਨੁੱਖ ਆਇਆ ਏ, ਲਾਹਾ ਲੈ ਰਿਹਾ ਏ, ਇਹਦਾ ਕੁਝ ਕਿਰਾਇਆ ਵੀ ਲੱਗ ਰਿਹਾ ਏ ਕਿ ਤੁਸੀਂ ਲਾ ਲਵੋ ਕਿ ਜਿੱਥੇ ਚੰਗੇ ਕਰਮ ਕਰ ਰਿਹਾ ਏ, ਨਾਮ ਜਪ ਰਿਹਾ ਏ, ਤੇ ਉਹ ਵਿਕਾਰ ਇਸ ਨੂੰ ਸਤਾਈ ਜਾ ਰਹੇ, ਕੋਈ ਕਿਰਾਇਆ ਉਹ ਵੀ ਲਈ ਜਾ ਰਹੇ ਵਿੱਚੋਂ। ਸੰਸਾਰ ਦੇ ਵਿੱਚ ਕਿਤੇ ਸਰ ਇਹ ਤੇ ਨਹੀਂ ਕਿ ਸ਼ੁਭ ਗੁਣ ਹੀ ਅਸੀਂ ਕਮਾ ਲਵਾਂਗੇ ਸਾਰੀ ਜ਼ਿੰਦਗੀ ਦੇ ਵਿੱਚ, ਨਹੀਂ, ਕਿਤੇ ਨਾ ਕਿਤੇ ਭੁੱਲਾਂ ਵੀ ਮਨੁੱਖ ਦੇ ਕੋਲੋਂ ਹੋ ਜਾਂਦੀਆਂ। ਹੁਣ ਭੁੱਲਾਂ ਦੇ ਵਿੱਚ ਹੁੰਦਿਆਂ ਹੁੰਦਿਆਂ ਜਦੋਂ ਇਹ ਨਾਮ ਜਪਦਾ ਏ, ਫਿਰ ਆਪ ਤੇ ਜਪਦਾ ਏ, ਆਪਣਾ ਲਾਹਾ ਲੈਂਦਾ ਏ, ਤੇ ਫਿਰ ਦੂਸਰਿਆਂ ਨੂੰ ਵੀ ਕਮਾਈ ਦਿੰਦਾ ਏ, ਦੂਸਰਿਆਂ ਨੂੰ ਵੀ ਨਾਮ ਜਪਾਉਂਦਾ ਏ। ਜਪਾਉਂਦੇ ਨਾ ਸੰਤ ਪਿਆਰੇ ਗੁਰਮੁਖ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਆਖਦੇ ਕਿ ਤੂੰ ਮਨਮੁਖਾਂ ਦੀ ਗਿਣਤੀ ਦੇ ਵਿੱਚ ਨਾ ਆ। ਇੱਥੇ ਸੰਸਾਰ ਦੇ ਵਿੱਚ ਜਦੋਂ ਨਾਮ ਨਹੀਂ ਨਾ ਕੋਈ ਜਪਦਾ, ਉਹਦਾ ਜਿਉਣਾ ਵੀ ਧ੍ਰਿਗਾਕਾਰ, ਜਿਸ ਥਾਂ ਤੇ ਉਹ ਵਸਦਾ ਏ ਉਹ ਥਾਂ ਵੀ ਜਿਹੜਾ ਹੈ ਭ੍ਰਸ਼ਟ ਹੋ ਜਾਂਦੀ ਹੈ।
ਕੂਕਰ ਹੈ ਸੂਕਰ ਹੈ ਗਰਦਬ ਹੈ ਕਾਕ ਹੈ ਸਰਪਨ ਹੈ ਤੁਲ ਖਲ ਹੈ।
ਸਤਿਗੁਰੂ ਜੀ ਆਖਦੇ ਕਿ ਕੁੱਤਾ, ਸੂਰ, ਗਧਾ, ਕਾਂ, ਸੱਪ, ਇਹ ਉਸ ਮਨੁੱਖ ਦੇ ਨਾਲੋਂ ਚੰਗੇ ਆ, ਇਹ ਮਨੁੱਖ ਉਹਨਾਂ ਨਾਲੋਂ ਵੀ ਭੈੜਾ ਜਿਹੜਾ ਨਾਮ ਨਹੀਂ ਜਪਦਾ। ਵੇਖੋ, ਇਹੀ ਸਾਰਿਆਂ ਤੋਂ ਮਾੜੇ ਗਿਣੀਆਂ ਗਈਆਂ ਨਾ। ਕੁੱਤੇ ਨੂੰ ਕਿੰਨਾ ਮਾੜਾ ਗਿਣਿਆ ਗਿਆ, ਆਖਦੇ ਨਹੀਂ ਉਹਦੇ ਵਿੱਚ ਵੀ ਕੁਝ ਗੁਣ ਹੈ, ਪਰ ਮਨੁੱਖਾ ਤੇਰੇ ਵਿੱਚ ਨਹੀਂ। ਫਿਰ ਅੱਗੇ ਆ ਗਿਆ ਖਾਲਸਾ ਜੀ ਸੂਰ, ਸੂਰ ਦੇ ਵਿੱਚ ਵੀ ਕੋਈ ਗੁਣ, ਤੇਰੇ ਵਿੱਚ ਉਹ ਵੀ ਕੋਈ ਗੁਣ ਨਹੀਂ। ਗਧਾ, ਉਹਦੇ ਵਿੱਚ ਵੀ ਗੁਣ, ਤੇਰੇ ਵਿੱਚ ਨਹੀਂ ਕੋਈ ਹੈ। ਹੁਣ ਅੱਗੇ ਖਾਲਸਾ ਜੀ ਕਾਂ, ਕਾਂ ਦੇ ਵਿੱਚ ਵੀ ਗੁਣ, ਪਰ ਤੇਰੇ ਵਿੱਚ ਨਹੀਂ। ਅੱਗੇ ਸੱਪ, ਸੱਪ ਵੀ ਪਰਮੇਸ਼ਰ ਦੇ ਨਾਮ ਨੂੰ ਕੋਈ ਲੈ ਲੈ, ਤੂੰ ਤੇ ਉਹ ਵੀ ਨਹੀਂ ਲੈਂਦਾ, ਤੂੰ ਉਹਨਾਂ ਨਾਲੋਂ ਵੀ ਭੈੜਾ ਏ, ਉਹ ਤੇਰੇ ਨਾਲੋਂ ਚੰਗੇ। ਹੁਣ ਖਾਲਸਾ ਜੀ ਇੱਥੇ ਹੁਣ ਮੈਂ ਉਦਾਹਰਨ ਦੇ ਕੇ ਸਮਝਾਵਾਂ ਇਹਨਾਂ ਦੇ ਵਿੱਚ ਗੁਣ ਕਿਹੜੇ। ਸਤਿਗੁਰੂ ਜੀ ਆਖਦੇ ਕਿ ਮਨੁੱਖਾ ਜੋ ਨਾਮ ਨਹੀਂ ਨਾ ਤੂੰ ਜਪਦਾ, ਨਿਤਨੇਮ ਨਹੀਂ ਕਰਦਾ, ਬਾਣੀ ਨਹੀਂ ਪੜ੍ਹਦਾ, ਹੱਥ ਭਾਵੇਂ ਜਿਤਨੇ ਮਰਜ਼ੀ ਜੋੜੀ ਜਾਵੇਂ, ਪਰ ਪੈਣਾ ਝੋਲੀ 'ਚ ਤੇਰੇ ਕੀ ਏ? ਕੁਝ ਨਹੀਂ ਪੈਣਾ। ਜੇ ਤੂੰ ਨਾਮ ਜਪੇਂਗਾ, ਘਾਲਣਾ ਘਾਲੇਂਗਾ ਨਾ, ਉਦੋਂ ਸਭ ਕੁਝ ਹੀ ਪ੍ਰਾਪਤ ਹੋ ਜਾਣਾ। ਆਪ ਜੀ ਪੜ੍ਹਦੇ ਹੋ ਰੋਜ਼, ਜਿਹਨੇ ਨਾਮ ਧਿਆਇਆ ਗਏ ਮਸੱਕਤ ਘਾਲ। ਹੁਣ ਕਹਿੰਦੇ ਆ ਨਾ, ਇਹ ਵੀ ਨਾਲ ਹੀ ਪੜ੍ਹਦੇ ਜਿਹਨੇ ਨਾਮ ਧਿਆਇਆ। ਇਹ ਤੇ ਨਹੀਂ ਕਿਹਾ ਕਿ ਜਿਨ੍ਹਾਂ ਨੇ ਨਾਮ ਨਹੀਂ ਧਿਆਇਆ, ਇੱਥੇ ਕਿਹਾ ਗਿਆ ਜਿਹਨੇ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਵੀ ਬਾਅਦ ਦੇ ਵਿੱਚ ਖਾਲਸਾ ਜੀ ਭਲਾ ਹੁੰਦਾ ਮਨੁੱਖ ਦਾ। ਸਤਿਗੁਰੂ ਜੀ ਆਖਦੇ ਕੁੱਤੇ ਦੇ ਵਿੱਚ, ਬਾਣੀ ਦੇ ਵਿੱਚ ਆਉਂਦੀ ਨਾ ਉਦਾਹਰਨ, ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਹੁਣ ਸੁਆਨ ਕਿਹਾ ਗਿਆ ਕੁੱਤੇ ਨੂੰ, ਇਹਦੀ ਉਦਾਹਰਨ ਦਿੱਤੀ ਗਈ ਬਾਣੀ ਦੇ ਵਿੱਚ। ਸਤਿਗੁਰੂ ਜੀ ਆਖਦੇ ਜਿਵੇਂ ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਨਾ ਛੱਡਦਾ, ਭਾਵੇਂ ਉਸ ਨੂੰ ਸੋਟੀਆਂ ਵੱਜੀ ਜਾਵਣ, ਭਾਵੇਂ ਉਸ ਨੂੰ ਭਜਾ ਦਿੱਤਾ ਜਾਵੇ, ਉਹ ਫਿਰ ਵੀ ਆਣ ਕੇ ਤੇ ਮਾਲਕ ਦੇ ਪੈਰਾਂ ਦੇ ਵਿੱਚ ਉਹਦੇ ਪੈਰ ਚੱਟੀ ਜਾਵੇਗਾ ਕਿ ਤੂੰ ਮਾਰ ਲੈ ਜਿੰਨਾ ਮਾਰਨਾ ਹੀ, ਪਰ ਮੈਂ ਤੇਰੇ ਕੋਲ ਹੀ ਰਹਿਣਾ। ਕੁੱਤੇ ਦੇ ਵਿੱਚ ਬੜਾ ਇਹ ਵਧੀਆ ਗੁਣ ਹੈ। ਕਿਤੇ ਵੇਖੋਗੇ ਨਾ ਖਾਲਸਾ ਜੀ, ਭਾਵੇਂ ਘਰਾਂ ਦੇ ਵਿੱਚ ਵੀ ਰੱਖੇ, ਕਿਤੇ ਜਾ ਕੇ ਭਜਾ ਕੇ ਉਹਨਾਂ ਨੂੰ ਵੇਖ ਲਓ, ਤੁਹਾਡੇ ਪੈਰਾਂ ਦੇ ਵਿੱਚ ਲੇਟ ਜਾਵੇਗਾ। ਇਹਦੀ ਉਦਾਹਰਨ, ਇਹ ਗੁਣ ਹੈ ਉਹਦੇ ਵਿੱਚ। ਸਾਡੇ 'ਚ ਕਿਹੜਾ ਹੈ? ਅਸੀਂ ਕਿਤੇ ਨਿਵੇ ਕਿਸੇ ਅਗਾੜੀ ਆ? ਸਾਨੂੰ ਤੇ ਇੱਕ ਕੋਈ ਗੱਲ ਕਹਿ ਦਵੇ ਤੇ ਸਾਡੇ ਤੇ ਸਿਰ ਦੇ ਉੱਤੋਂ ਦੀ ਪਾਣੀ ਲੰਘ ਜਾਂਦਾ, ਲੰਘਦਾ ਹੈ ਕਿ ਨਹੀਂ ਲੰਘਦਾ? ਪਰ ਸਤਿਗੁਰੂ ਜੀ ਇਸੇ ਕਰਕੇ ਕਹਿ ਰਹੇ ਤੇਰੇ ਨਾਲੋਂ ਕੁੱਤਾ ਚੰਗਾ। ਹੁਣ ਅੱਗੇ ਸਤਿਗੁਰੂ ਜੀ ਆਖਦੇ ਸੂਰ, ਸੂਰ ਵੀ ਤੇਰੇ ਨਾਲੋਂ ਚੰਗਾ ਹੈ। ਉਹ ਭਗਤ ਕਬੀਰ ਜੀ ਨੇ ਕਿਹਾ ਨਾ, ਸਾਕਤ ਤੇ ਸੂਕਰ ਭਲਾ ਰਾਖੈ ਆਸ਼ਾ ਗਾਉ। ਸਾਕਤ ਮਨੁੱਖ ਦੇ ਨਾਲੋਂ ਸੂਰ ਚੰਗਾ, ਜਿਹੜਾ ਗਾਉ ਪਿੰਡ ਤੇ ਸਾਫ ਸੁਥਰਾ ਰੱਖਦਾ ਨਾ ਗੰਦਗੀ ਖਾ ਕੇ।
ਆਪਣਾ ਪਿੰਡ ਤੇ ਸਾਫ਼ ਸੁਥਰਾ ਰੱਖਦਾ ਨਾ, ਨਗਰ ਵਾਲਿਆਂ ਨੇ ਤੇ ਗੰਦ ਪਾਇਆ। ਹੁਣ ਪਾਉਂਦੇ ਨਾ ਨਗਰ ਵਾਲੇ, ਕੋਈ ਬਾਹਰ ਸੁੱਟਦਾ ਕੂੜਾ, ਕੋਈ ਕਿਤੇ ਸੁੱਟਦਾ ਕੋਈ, ਹੁਣ ਉਹਨੂੰ ਖਾ ਕਿਹੜਾ ਰਿਹਾ? ਸੂਰ। ਇਹਦੀ ਉਦਾਹਰਨ ਵੀ ਬਾਣੀ ਦੇ ਵਿੱਚ ਆਈ ਕਿ ਤੇ ਸਾਕਤ ਮਨੁੱਖ ਦੇ ਨਾਲੋਂ ਸੂਰ ਚੰਗਾ, ਜਿਹੜਾ ਗੰਦਗੀ ਖਾ ਕੇ ਨਗਰ ਨੂੰ ਸਾਫ਼ ਰੱਖਦਾ ਏ। ਸਾਕਤ ਬਪੁਰਾ ਮਰ ਗਿਆ, ਕੋਈ ਨਾ ਲਹੈ ਨਾਉ। ਸੂਰ ਨੂੰ ਫਿਰ ਵੀ ਕੋਈ ਚੇਤੇ ਕਰ ਲੈਂਦਾ ਕਿ ਮਰ ਗਿਆ, ਸਾਡੀ ਗਏ ਇੱਥੇ ਆ ਕੂੜਾ ਕਾੜਾ ਸਾਰਾ ਖਾ ਜਾਂਦਾ ਸੀ। ਪਰ ਜਦੋਂ ਸਾਕਤ ਮਨੁੱਖ ਮਰਦਾ, ਇਹਦਾ ਨਾਂ ਹੀ ਕੋਈ ਨਹੀਂ ਲੈਂਦਾ, ਆਖਦਾ ਚੰਗਾ ਗਲੋਂ ਲੱਥਾ। ਇਹਨੇ ਬੜਾ ਹੀ ਖਾਲਸਾ ਜੀ ਇੱਥੇ ਹੁਣ ਸਮਾਪਤੀ ਕਰੀਏ, ਇਸ਼ਾਰਾ ਹੋ ਚੁੱਕਾ। ਇਸੇ ਪੰਕਤੀ ਦੀ ਵਿਆਖਿਆ ਹੁਣ ਕੱਲ੍ਹ ਦੇ ਵਿੱਚ ਕਰਾਂਗੇ। ਸਮਾਂ ਸੀਮਤ ਸੀ, ਸੋ ਛੇ ਵਜੇ ਤੋਂ ਬਾਅਦ ਦੇ ਵਿੱਚ ਕਥਾ ਆਰੰਭ ਹੋਈ, ਪੰਜ ਦਸ ਮਿੰਟ, ਤੇ ਉਸ ਦੇ ਵਿੱਚ ਹੁਣ ਕੇਵਲ ਖਾਲਸਾ ਜੀ ਵੀਹ ਕੁ ਮਿੰਟ ਲੱਗੇ ਹਨ। ਸੋ ਇੱਥੇ ਮੇਰਾ ਸੁਭਾਅ ਇਹ ਹੈ ਕਿ ਜਦੋਂ ਕਿਸੇ ਨੇ ਸੁਣਨੀ ਉਦੋਂ ਕਰੋ, ਨਹੀਂ ਤੇ ਨਹੀਂ। ਅਸਲ ਦੇ ਵਿੱਚ ਜੋ ਕਥਾ ਦਾ ਨਿਯਮ ਹੈ, ਵੱਧ ਕਰੀ ਜਾਵਾਂ, ਭਾਵੇਂ ਸ਼ਾਮ ਤੱਕ ਕਰੀ ਜਾਵਾਂ, ਸਾਨੂੰ ਤੇ ਕੋਈ ਚੱਕਰ ਨਹੀਂ, ਭਾਵੇਂ ਦੋ ਦਿਨ ਭਾਈ ਛੱਡੋ। ਗੁਰੂ ਦਾ ਜਸ ਨਾ ਕੋਈ ਗਾਉਂਦਾ ਥੱਕਦਾ ਏ ਤੇ ਨਾ ਕੋਈ ਅੱਜ ਤੱਕ ਥੱਕਿਆ ਏ। ਇੱਥੇ ਖਾਲਸਾ ਜੀ ਸਮਾਂ ਉਤਨਾ ਹੀ ਲਾਵੇ ਜਿਤਨਾ ਕੋਈ ਸੁਣਦਾ ਏ, ਨਹੀਂ ਸੁਣਦਾ ਬਸ ਉੱਥੇ ਸਮਾਪਤੀ। ਜਿਤਨਾ ਕੁ ਆਪ ਕੀਤਾ ਏ ਰਸਨਾ ਸਫਲੀ, ਉਤਨਾ ਕੁ ਬਹੁਤ ਏ। ਜਦੋਂ ਕੋਈ ਨਹੀਂ ਤੇ ਨਾ ਉਸ ਤੋਂ ਬਾਅਦ ਦੇ ਵਿੱਚ ਬੰਦ। ਇਹ ਖਾਲਸਾ ਜੀ ਜਿਤਨਾ ਸਮਾਂ ਸਤਿਗੁਰਾਂ ਜੀ ਨੇ ਲਵਾਇਆ, ਇਹ ਹੁਣ ਪੰਕਤੀ ਦੀ ਵਿਆਖਿਆ ਵਿੱਚ ਹੀ ਹੈ, ਉਹ ਮੈਂ ਨਹੀਂ ਕਰਾਂਗਾ ਕਿਉਂਕਿ ਇਸ਼ਾਰਾ ਹੋ ਚੁੱਕਾ ਹੈ। ਤੇ ਇਹ ਪੰਕਤੀ ਦੀ ਵਿਆਖਿਆ ਫਿਰ ਕੱਲ੍ਹ ਦੇ ਵਿੱਚ ਆਰੰਭ ਕਰਾਂਗੇ, ਇੱਥੇ ਵਿੱਚ ਹੀ ਸਮਾਪਤੀ ਕਰਦੇ ਹਾਂ। ਖਾਲਸਾ ਜੀ ਇੱਥੇ ਹੋਈਆਂ ਭੁੱਲਾਂ ਦੀ ਮਾਫੀ, ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਹੁਣ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ।
ਗੁਰ ਮੰਤਰ ਹੀਨਸਿ ਜੋ ਪ੍ਰਾਣੀ, ਤ੍ਰਿਗੰਤ ਜਨਮ ਪ੍ਰਸਟਨ ਹੈ। ਕੂਕਰ ਹੈ ਸੂਕਰ ਹੈ ਗਰਦਬ ਹੈ ਕਾਕ ਹੈ, ਸਰਪਨ ਹੈ ਤੁਲ ਖਲ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ।